ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ਧਰਮ ਜੀਡੀਪੀ ਤੇ ਤੁਸੀਂ ਦੇਖਦੇ ਪਏ ਜੀ ਮੇਰਾ DPC Punjabi. DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਆ। ਦੋਸਤੋ, ਜਿਵੇਂ ਕਿ ਤੁਸੀਂ ਜਾਣਦੇ ਹੋ ਕਿ ਅਸੀਂ ਤੁਹਾਨੂੰ ਵੱਖ-ਵੱਖ ਸਥਾਨਾਂ ਦੇ ਜਿਹੜੇ ਦਰਸ਼ਨ ਕਰਾ ਰਹੇ ਹਾਂ। ਜਿੰਨੇ ਵੀ ਸਾਡੇ ਗੁਰਦਾਸਪੁਰ ਦੇ ਵਿੱਚ ਇਤਿਹਾਸਕ ਅਸਥਾਨ ਜਾਂ ਹਿਸਟੋਰੀਕਲ ਪਲੇਸਸ ਤੋਂ ਇਲਾਵਾ ਜਿਹੜੇ ਜਿੰਨੇ ਵੀ ਪੁਰਾਤਨ ਇਮਾਰਤਾਂ ਨੇ, ਉਹਨਾਂ ਦੇ ਵੀ ਦਰਸ਼ਨ ਕਰਾਉਂਦੇ ਰਹਿੰਦੇ ਹਾਂ। ਇਸੇ ਲੜੀ ਦੇ ਤਹਿਤ ਅੱਜ ਅਸੀਂ ਗੁਰਦਾਸਪੁਰ ਦੇ ਨੇੜੇ ਬਟਾਲਾ, ਬਟਾਲਾ ਤੋਂ ਉਦੋਕੇ, ਜੋ ਕਿ ਜ਼ਿਲ੍ਹਾ ਅੰਮ੍ਰਿਤਸਰ ਦੇ ਵਿੱਚ ਪੈਂਦਾ ਹੈ, ਉਸ ਸਥਾਨ ਦੇ ਵੀ ਤੁਹਾਨੂੰ ਦਰਸ਼ਨ ਕਰਾਉਣੇ ਆ, ਗੁਰਦੁਆਰਾ ਥੰਮ ਸਾਹਿਬ। ਇਸ ਟਾਈਮ ਅਸੀਂ ਗੁਰਦੁਆਰਾ ਥੰਮ ਸਾਹਿਬ ਦੇ ਵਿੱਚ ਖੜ੍ਹੇ ਹਾਂ, ਜੋ ਕਿ ਪਹਿਲੀ ਪਾਤਸ਼ਾਹੀ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ ਜਿਹੜਾ ਆ ਇਸ ਦਾ ਇਤਿਹਾਸ ਹੈ। ਇਤਿਹਾਸ ਦੀ ਜਾਣਕਾਰੀ ਜਿਹੜੀ ਉਹ ਅਸੀਂ ਇੱਥੇ ਗ੍ਰੰਥੀ ਸਿੰਘ ਹੋਣਾ ਤੋਂ ਵੀ ਤੁਹਾਨੂੰ ਜਿਹੜੀ ਪੂਰਨ ਇਤਿਹਾਸ ਦੇ ਬਾਰੇ ਦੱਸਣ ਦੀ ਕੋਸ਼ਿਸ਼ ਕਰਾਂਗੇ। ਨਾਲ ਦੀ ਨਾਲ ਤੁਹਾਨੂੰ ਦੱਸ ਦਈਏ ਕਿ ਪੂਰਨ ਇਤਿਹਾਸ, ਜੇਕਰ ਤੁਸੀਂ ਸਾਰੇ ਦਾ ਸਾਰਾ ਇਤਿਹਾਸ ਜਾਣਨਾ ਚਾਹੁੰਦੇ ਹੋ ਵੀ ਗੁਰੂ ਨਾਨਕ ਸਾਹਿਬ ਜੀ ਇੱਥੇ ਕਦੋਂ ਆਏ, ਕਿਵੇਂ ਆਏ ਤੇ ਕਿਸ ਵਾਸਤੇ ਆਏ, ਉਹ ਇਤਿਹਾਸ ਦੀ ਇੱਕ ਇੱਥੇ ਦੀ ਛੋਟੀ ਜਿਹੀ ਕਿਤਾਬ ਛਪੀ ਹੋਈ ਹੈ। ਅਗਰ ਤੁਸੀਂ WhatsApp 'ਤੇ ਮੰਗਵਾਉਣਾ ਚਾਹੁੰਦੇ ਹੋ ਜਾਂ ਤੁਸੀਂ ਉਸ ਤਰ੍ਹਾਂ ਵੀ ਲੈ ਕੇ ਜਾਣਾ ਚਾਹੁੰਦੇ ਹੋ ਪੂਰਨ ਇਤਿਹਾਸ ਦੇ ਵਾਸਤੇ, ਤਾਂ ਉਹ ਵੀ ਲੈ ਕੇ ਜਾ ਸਕਦੇ ਹੋ। ਪਰ ਮੇਨ ਮੇਨ ਇਤਿਹਾਸ ਜਿਹੜਾ ਆ ਉਹ ਅਸੀਂ ਗ੍ਰੰਥੀ ਸਿੰਘ ਹੋਣਾ ਤੋਂ ਪੁੱਛ ਕੇ ਤੁਹਾਡੇ ਨਾਲ ਸ਼ੇਅਰ ਜ਼ਰੂਰ ਕਰਦੇ ਹਾਂ। ਫਿਲਹਾਲ ਅਸੀਂ ਤੁਹਾਨੂੰ ਅੰਦਰ ਲੈ ਕੇ ਚੱਲਦੇ ਹਾਂ ਤੇ ਨਾਲ ਦੀ ਨਾਲ ਜਿਹੜਾ ਆ ਅਸੀਂ ਤੁਹਾਨੂੰ ਇਤਿਹਾਸ ਦੇ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਵੀ ਜਿਹੜੇ ਆ ਦਰਸ਼ਨ ਕਰਵਾਉਂਦੇ ਹਾਂ ਤੇ ਥੰਮ ਸਾਹਿਬ ਦੇ ਵੀ ਦਰਸ਼ਨ ਕਰਾਉਂਦੇ ਹਾਂ। ਆਓ ਚੱਲਦੇ ਹਾਂ ਅੰਦਰ ਤੇ ਕਰਦੇ ਹਾਂ ਦਰਸ਼ਨ।
ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ। ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਆਵੋ ਸਿੱਖ ਸਤਿਗੁਰ ਕੇ ਪਿਆਰਿਓ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ, ਗਾਵੋ ਸੱਚੀ ਬਾਣੀ।
ਬਾਣੀ ਤਾਂ ਗਾਵੋ ਗੁਰੂ ਕੇਰੀ, ਬਾਣੀ ਆਸਿਰ ਬਾਣੀ।
ਅੱਜ ਅਸੀਂ ਗੁਰਦਾਸਪੁਰ ਜ਼ਿਲ੍ਹੇ ਦੇ ਬਟਾਲਾ ਬਟਾਲਾ ਦੇ ਨੇੜੇ ਉਦੋਕੇ ਉਦੋਕੇ ਦੇ ਵਿੱਚ ਗੁਰਦੁਆਰਾ ਥੰਮ ਸਾਹਿਬ, ਜੋ ਕਿ ਇਤਿਹਾਸ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਨਾਲ, ਪਹਿਲੀ ਪਾਤਸ਼ਾਹੀ ਜੀ ਦੇ ਨਾਲ ਜੁੜਿਆ ਹੋਇਆ ਆ। ਸਾਰਾ ਇਤਿਹਾਸ ਕੀ ਹੈ, ਕੀ ਅਸਲ ਇਤਿਹਾਸ ਹੈ ਇੱਥੋਂ ਦਾ, ਸਾਡੇ ਨਾਲ ਗੁਰਦੁਆਰਾ ਸਾਹਿਬ ਦੇ ਵਿੱਚ ਭਾਈ ਸਾਹਿਬ ਨੇ, ਉਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਇਸ ਦੇ ਉੱਤੇ ਜੋ ਵੀ ਇਤਿਹਾਸ ਆ ਉਹਦੇ ਤੇ ਚਾਨਣਾ ਪਾ ਲੈਂਦੇ ਹਾਂ। ਤੇ ਆਓ ਗੱਲਬਾਤ ਕਰ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਮੈਂ ਜੋਗਿੰਦਰਜੀਤ ਸਿੰਘ ਉਦੋਕੇ ਆਪ ਸਭ ਸੰਗਤਾਂ ਨੂੰ ਗੁਰਦੁਆਰਾ ਸ੍ਰੀ ਥੰਮ ਸਾਹਿਬ ਦੇ ਇਤਿਹਾਸ ਤੋਂ ਜਾਣੂ ਕਰਾ ਰਿਹਾ ਹਾਂ। ਗੁਰਦੁਆਰਾ ਸ੍ਰੀ ਥੰਮ ਸਾਹਿਬ ਨਗਰ ਉਦੋਕੇ, ਡਿਸਟ੍ਰਿਕਟ ਅੰਮ੍ਰਿਤਸਰ ਵਿੱਚ ਮੌਜੂਦ ਹੈ। ਇਸ ਸਥਾਨ 'ਤੇ ਸ੍ਰੀ ਗੁਰੂ ਨਾਨਕ ਦੇਵ ਜੀ ਨੌ ਮਹੀਨੇ ਤੇ ਛੱਬੀ ਦਿਨ ਰਹਿ ਕੇ ਗਏ ਆ। ਸ੍ਰੀ ਗੁਰੂ ਨਾਨਕ ਦੇਵ ਜੀ ਇਸ ਸਥਾਨ 'ਤੇ ਇਸ ਨਗਰ ਵਿੱਚ ਸੰਜੁਤ ਨੰਬਰਦਾਰ ਦੇ ਗ੍ਰਹਿ ਵਿਖੇ ਆਏ ਸੀ ਅਤੇ ਇੱਕ ਕੱਚਾ ਕੋਠਾ ਤਿਆਰ ਕਰਵਾ ਕੇ ਉਸ ਇਸ ਕੱਚੇ ਕੋਠੇ ਵਿੱਚ ਨੌ ਮਹੀਨੇ ਤੇ ਛੱਬੀ ਦਿਨ ਰਹਿ ਕੇ ਗਏ ਸੀ। ਜਦੋਂ ਨੌ ਮਹੀਨੇ ਛੱਬੀ ਦਿਨ ਇਸ ਸਥਾਨ 'ਤੇ ਰਹਿ ਕੇ ਗੁਰੂ ਨਾਨਕ ਦੇਵ ਜੀ ਇੱਥੋਂ ਰੁਖਸਤ ਹੋਣ ਲੱਗੇ ਅਤੇ ਨਗਰ ਦੀਆਂ ਸੰਗਤਾਂ ਨੇ ਬੇਨਤੀ ਕੀਤੀ ਕਿ ਮਹਾਰਾਜ, ਤੁਸੀਂ ਹੁਣ ਇੱਥੋਂ ਰਵਾਨਾ ਹੋ ਰਹੇ ਹੋ ਅਤੇ ਸਾਡਾ ਕੋਈ ਆਧਾਰ ਕਰਕੇ ਜਾਓ ਜੀ। ਤਾਂ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਇਹ ਜਿਹੜੇ ਕੱਚੇ ਕੋਠੇ ਦੇ ਵਿੱਚ ਅਸੀਂ ਰਹਿ ਰਹੇ ਸਾਂ, ਇਹਦੇ ਸਤੀਰ ਦੇ ਥੱਲੇ ਜੋ ਥੰਮੀ ਦਿੱਤੀ ਹੋਈ ਹੈ, ਇਸ ਥੰਮੀ ਨੂੰ ਸਾਡੀ ਯਾਦਗਾਰ ਦੇ ਤੌਰ 'ਤੇ ਸਾਂਭ ਕੇ ਰੱਖਿਓ ਜੀ। ਜਿਸ ਤਰ੍ਹਾਂ ਇਸ ਥੰਮੀ ਨੇ ਗੁਰਦੁਆਰਾ ਆਪਣੇ ਕੋਠੇ ਦੀ ਛੱਤ ਨੂੰ ਡਿੱਗਣ ਤੋਂ ਬਚਾਇਆ ਹੋਇਆ, ਇਸੇ ਤਰ੍ਹਾਂ ਹੀ ਇਹ ਤੁਹਾਡੀ ਜ਼ਿੰਦਗੀ ਵਿੱਚ ਆਉਣ ਵਾਲੇ ਦੁੱਖਾਂ ਅਤੇ ਤਕਲੀਫਾਂ ਨੂੰ ਉਸ ਤਰ੍ਹਾਂ ਥੰਮ ਕੇ ਰੱਖੇਗੀ, ਜਿਸ ਤਰ੍ਹਾਂ ਇਸ ਥੰਮੀ ਨੇ ਸਤੀਰ ਨੂੰ ਥੰਮਿਆ ਹੋਇਆ। ਇਸ ਤੋਂ ਬਾਅਦ ਇਸੇ ਥੰਮੀ ਦੇ ਨਾਂ 'ਤੇ ਇਸ ਗੁਰਦੁਆਰੇ ਦਾ ਨਾਂ ਗੁਰਦੁਆਰਾ ਥੰਮ ਸਾਹਿਬ ਆ। ਉਸ ਤੋਂ ਬਾਅਦ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਆਪਣੇ ਵੱਡੇ ਸੁਪੁੱਤਰ ਬਾਬਾ ਜੀ ਗੁਰਦਿੱਤਾ ਜੀ ਨੂੰ ਜਦੋਂ ਬਟਾਲੇ ਵਿਆਹੁਣ ਗਏ ਅਤੇ ਬਰਾਤ ਸਮੇਤ ਇੱਕ ਰਾਤ ਉਹ ਇਸ ਸਥਾਨ 'ਤੇ ਰਹੇ। ਉਹਨਾਂ ਦੇ ਨਾਲ ਉਹਨਾਂ ਦੇ ਸਾਂਢੀ ਸਾਂਢੂ ਸਾਹਿਬ ਭਾਈ ਸਾਈਂ ਦਾਸ ਜੀ, ਜੋ ਭਾਈ ਕੀ ਡਰੋਲੀ ਤੋਂ ਸਨ, ਉਹਨਾਂ ਨੇ ਉਹਨਾਂ ਨੂੰ ਪੁੱਛਿਆ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਨੂੰ ਕਿ ਜਿਸ ਸਥਾਨ 'ਤੇ ਅਸੀਂ ਨਤਮਸਤਕ ਹੋਏ ਹਾਂ, ਇਸ ਸਥਾਨ ਦਾ ਦੀ ਕੀ ਮਹਾਨਤਾ? ਅਤੇ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਨੇ ਕਿਹਾ ਸੀ ਕਿ ਇਹ ਸਥਾਨ ਗੁਰੂ ਨਾਨਕ ਕੇਰਾ, ਇਹ ਪਹਿਲੀ ਪਾਤਸ਼ਾਹੀ ਦਾ ਸਥਾਨ ਆ। ਪਹਿਲੇ ਰੂਪ ਵਿੱਚ ਅਸੀਂ ਇੱਥੇ ਨੌ ਮਹੀਨੇ ਛੱਬੀ ਦਿਨ ਰਹਿ ਕੇ ਗਏ ਹਾਂ ਅਤੇ ਸਾਈਂ ਦਾਸ ਜੋ ਦਰਸ ਕਰੂਗਾ ਇਸ ਸਥਾਨ ਦੇ, ਉਹ ਉਹਦਾ ਜਨਮ ਮਰਨ ਕੱਟਿਆ ਜਾਊਗਾ। ਅਤੇ ਉਸ ਉਸ ਸਥਾਨ ਤੋਂ, ਉਸ ਸਮੇਂ ਤੋਂ ਸੰਗਤਾਂ ਜਿਹੜੀਆਂ ਨੇ ਉਹ ਇਸ ਸਥਾਨ 'ਤੇ ਨਤਮਸਤਕ ਹੁੰਦੀਆਂ ਨੇ ਅਤੇ ਸਮੇਂ ਸਮੇਂ ਸੰਗਤ ਆਉਂਦੀ ਹੈ। ਹੁਣ ਵੀ ਸੰਗਤ ਬਹੁਤ ਆ ਰਹੀ ਹੈ। ਲੋਕਾਂ ਦੇ ਦੁੱਖ ਸੁੱਖ ਜਿਹੜੇ ਕੱਟੇ ਜਾਂਦੇ ਆ ਅਤੇ ਸੰਗਤਾਂ ਜਿਹੜੀਆਂ ਨੇ ਉਹ ਸ਼ਰਧਾ ਪੂਰਵਕ ਇਸ ਸਥਾਨ 'ਤੇ ਨਤਮਸਤਕ ਹੁੰਦੀਆਂ ਅਤੇ ਇਹ ਇਸ ਸਥਾਨ ਦੀ ਦਾ ਇਤਿਹਾਸ ਆ ਜੀ। ਵਧੇਰੇ ਜਾਣਕਾਰੀ ਜੇ ਇਤਿਹਾਸ ਇਤਿਹਾਸ ਛਪਿਆ, ਇਤਿਹਾਸ ਗੁਰਦੁਆਰਾ ਥੰਮ ਸਾਹਿਬ, ਜੇ ਕਿਸੇ ਨੇ ਵਿਸਥਾਰ ਨਾਲ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਕਿਉਂ ਆਏ ਅਤੇ ਕਿਉਂ ਰਹੇ, ਉਹ ਸਾਰਾ ਕੁਝ ਜਿਹੜਾ ਇਤਿਹਾਸ ਗੁਰਦੁਆਰਾ ਥੰਮ ਸਾਹਿਬ ਇੱਥੋਂ ਮਿਲ ਜਾਂਦੀ ਹੈ। ਇਸ ਗੁਰਦੁਆਰਾ ਸਾਹਿਬ ਦੇ ਦਫ਼ਤਰ ਤੋਂ ਇੱਕ ਛੋਟੀ ਜਿਹੀ ਬੁੱਕ ਆ, ਉਹ WhatsApp ਕਰਕੇ ਵੀ ਮੰਗਵਾਈ ਜਾ ਸਕਦੀ ਹੈ ਅਤੇ ਜਿਹਨਾਂ ਸੰਗ ਸੰਗਤਾਂ ਨੇ ਵਧੇਰੇ ਜਾਣਕਾਰੀ ਲਈ ਇਹ ਜਾਣਨਾ ਹੋਵੇ ਤਾਂ ਉਹ ਇਤਿਹਾਸ ਮੰਗਵਾ ਸਕਦੀਆਂ ਹਨ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੁਝ ਸੰਗਤਾਂ ਦੇ ਨਾਲ ਵੀ ਸਾਨੂੰ ਜਿਹੜਾ ਆ ਦਰਸ਼ਨ ਕਰਨ ਦਾ ਮੌਕਾ ਮਿਲਿਆ, ਜਿਹੜੀਆਂ ਸੰਗਤਾਂ ਨੇ ਆਪਣੇ ਵੱਲੋਂ ਦੱਸਣ ਦੀ ਕੋਸ਼ਿਸ਼ ਕੀਤੀ ਕਿ ਇੱਥੇ ਆਣ ਕੇ ਉਹਨਾਂ ਦੀਆਂ ਜਿਹੜੀਆਂ ਮਨੋਕਾਮਨਾ ਨੇ ਕਿਵੇਂ ਪੂਰੀਆਂ ਹੁੰਦੀਆਂ ਨੇ। ਅਸੀਂ ਗੱਲਬਾਤ ਕਰ ਲੈਂਦੇ ਹਾਂ, ਸਾਡੇ ਨਾਲ ਭਾਈ ਸਾਹਿਬ ਮੌਜੂਦ ਨੇ, ਇਹਨਾਂ ਦੇ ਨਾਲ ਗੱਲਬਾਤ ਕਰ ਲੈਂਦੇ ਹਾਂ ਤੇ ਜਾਣਕਾਰੀ ਲੈ ਲੈਂਦੇ ਹਾਂ ਕਿ ਕਿਸ ਤਰ੍ਹਾਂ ਇਹ ਕਿੰਨੇ ਚਿਰ ਤੋਂ ਆ ਰਹੇ ਨੇ। ਸਤਿ ਸ਼੍ਰੀ ਅਕਾਲ ਬਾਬਾ ਜੀ।
ਸਤਿ ਸ਼੍ਰੀ ਅਕਾਲ ਜੀ। ਮੇਰਾ ਨਾਂ ਰਤਨ ਸਿੰਘ ਹੈ ਜੀ। ਪਿੰਡ ਮੇਰਾ ਕੋਟਲਾ ਅਸ਼ਰਫ ਆ। ਮੈਨੂੰ ਢਾਈ ਤਿੰਨ ਸਾਲ ਹੋਏ ਆ ਇੱਥੇ ਆਉਂਦਿਆਂ ਨੂੰ, ਪਹਿਲੋਂ ਨਹੀਂ ਪਤਾ ਗੁਰਦੁਆਰੇ ਦਾ। ਉੱਥੋਂ ਆਣ ਕੇ ਜਦੋਂ ਸਾਰਾ ਇਤਿਹਾਸ ਪੜ੍ਹਿਆ ਤੇ ਫਿਰ ਇੱਥੇ ਪਤਾ ਲੱਗਾ ਵੀ ਗੁਰੂ ਨਾਨਕ ਦੇਵ ਜੀ ਤੇ ਗੁਰੂ ਹਰਗੋਬਿੰਦ ਸਾਹਿਬ ਜੀ ਇੱਥੇ ਰਹੇ ਆ। ਉਹ ਤੋਂ ਬਾਅਦ ਆਪਾਂ ਇੱਥੇ ਜੋ ਕਰਮਾਂ 'ਚ ਲਿਖਿਆ ਸੇਵਾ ਕਰਦੇ ਆ। ਅਤੇ ਮੇਨ ਗੱਲ ਹੈ ਵੀ ਮੇਰੀ ਦੋਹਤੀ ਬਿਮਾਰ ਹੋ ਗਈ। ਉਹਨੂੰ ਕਹਿੰਦੇ, ਮੇਰੀ ਬੇਟੀ ਵੀ ਨਰਸ ਆ, ਉਹ ਕਹਿੰਦੇ ਇਹਨੂੰ ਕਰੋਨਾ ਹੋ ਗਿਆ। ਜਦੋਂ ਉਹਨਾਂ ਫੋਨ ਕੀਤਾ ਤੇ ਮੈਂ ਆਪਣੇ ਘਰ ਬੈਠਾ ਅਤੇ ਮੈਂ ਮੂਲ ਮੰਤਰ ਦਾ ਪਾਠ ਸ਼ੁਰੂ ਕਰ ਦਿੱਤਾ। ਇੱਧਰ ਨੂੰ ਧਿਆਨ ਕਰ ਲਿਆ ਵੀ ਮਹਾਰਾਜ ਮਿਹਰ ਕਰੀ। ਉਹ ਬਟਾਲੇ ਆਉਂਦਿਆਂ ਆਉਂਦਿਆਂ ਜਦੋਂ ਬਟਾਲੇ ਆਣ ਕੇ ਚੈੱਕ ਕਰਾਇਆ ਤਾਂ ਉਹਦਾ ਕਰੋਨਾ ਠੀਕ ਹੋ ਗਿਆ। ਉਹ ਤੋਂ ਬਾਅਦ ਹੁਣ ਦੀ ਇੱਕ ਗੱਲ ਜੀ, ਦੂਜੀ ਦੋਹਤੀ ਉਹਨੇ ਐਮ ਬੀ ਬੀ ਐਸ ਦਾ ਇਮਤਿਹਾਨ ਦੇਣਾ ਸੀ। ਉਹ ਦੂਜੀ ਬੇਟੀ ਨੇ ਵੀ ਮੈਨੂੰ ਫੋਨ ਕੀਤਾ ਤੇ ਕਹਿੰਦੀ ਡੈਡੀ ਇੱਕ ਦੋਹਤੀ ਦਾ ਤਾਂ ਕੰਮ ਕਰਾ ਲਿਆ, ਮੇਰੀ ਜੋ ਮੇਰੇ ਦੀ ਮੇਰੀ ਬੇਟੀ ਦਾ ਵੀ ਕਰਕੇ ਆਓ। ਫੇਰ ਆਣ ਕੇ ਇੱਥੇ ਅਰਦਾਸ ਕੀਤੀ, ਉਹ ਪਹਿਲੀ ਵਾਰੀ ਟੈਸਟ ਦਿੱਤਾ ਵਾ, ਪਹਿਲੀ ਵਾਰੀ M B B S select ਹੋ ਗਈ ਆ। ਇਸ ਕਰਕੇ ਇਮਾਨਦਾਰੀ ਨਾਲ ਜਿਹੜਾ ਬੰਦਾ ਸੇਵਾ ਕਰੂਗਾ, ਉਹਦੀਆਂ ਸਾਰੀਆਂ ਖਾਹਿਸ਼ਾਂ ਪੂਰੀਆਂ ਹੋ ਰਹੀਆਂ। ਹਾਂ।
ਬਿਲਕੁਲ ਜੀ, ਭਾਈ ਸਾਹਿਬ ਨੇ ਜਾਣਕਾਰੀ ਦਿੱਤੀ ਕਿ ਬੱਚਿਆਂ ਦੇ ਲਈ ਸੁੱਖ ਸੁੱਖੀ ਸੀ, ਉਹ ਬਹੁਤ ਜਲਦ ਜਿਹੜੀ ਪੂਰੀ ਹੋ ਗਈ ਹੈ। ਨਾਲ ਦੀ ਨਾਲ ਉਹਨਾਂ ਨੇ ਕਿਹਾ ਵੀ ਇਮਾਨਦਾਰੀ, ਕਹਿਣ ਤੋਂ ਭਾਵ ਇਹ ਆ ਵੀ ਨੀਅਤ ਸੱਚੀ ਏ ਤੇ ਤੁਹਾਡੀਆਂ ਜਿਹੜੀਆਂ ਆਸਾਂ ਮੁਰਾਦਾਂ ਮਹਾਰਾਜ ਜ਼ਰੂਰ ਪੂਰੀਆਂ ਕਰਦੇ ਨੇ। ਗੁਰੂ ਨਾਨਕ ਸਾਹਿਬ ਜੀ ਦੇ ਚਰਨਾਂ ਦੇ ਵਿੱਚ ਆ ਕੇ ਅਗਰ ਤੁਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਅਰਦਾਸ ਕਰਕੇ ਆਪਣੇ ਆਪ ਨੂੰ ਜਿਹੜਾ ਸੁਖਾਲਾ ਕਰਨਾ ਚਾਹੁੰਦੇ ਹੋ ਤੇ ਇੱਥੇ ਜ਼ਰੂਰ ਪਹੁੰਚੋ। ਬਸ ਇੱਕ ਗੱਲ ਯਾਦ ਰੱਖਿਓ ਵੀ ਸਾਫ਼ ਨੀਅਤ ਦੇ ਨਾਲ ਪਹੁੰਚ ਕੇ ਦਰਬਾਰ ਦੇ ਵਿੱਚ ਆ ਕੇ ਨਤਮਸਤਕ ਹੋ ਕੇ ਥੰਮ ਸਾਹਿਬ ਜੀ ਦੇ ਗੁ- ਦਰਸ਼ਨ ਕਰਨ ਤੋਂ ਬਾਅਦ ਆਪਣੀ ਕੋਈ ਵੀ ਮਨੋਕਾਮਨਾ ਜਿਹੜੀ ਹੈ ਉਹਨਾਂ ਦੇ ਚਰਨਾਂ ਦੇ ਵਿੱਚ ਰੱਖ ਸਕਦੇ ਹੋ। ਜ਼ਰੂਰ ਮਹਾਰਾਜ ਉਹਨਾਂ ਨੂੰ ਪੂਰੀਆਂ ਕਰਨਗੇ। ਸਾਡੇ ਨਾਲ ਹੋਰ ਵੀ ਭਾਈ ਸਾਹਿਬ ਜੀ ਨੇ, ਉਹਨਾਂ ਦੇ ਨਾਲ ਵੀ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਉਹ ਇਸ ਬਾਰੇ ਕੀ ਕਹਿਣਾ ਚਾਹੁੰਦੇ ਨੇ। ਸਤਿ ਸ਼੍ਰੀ ਅਕਾਲ ਭਾਈ।
ਸਤਿ ਸ਼੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਰਾ ਨਾਮ ਰਣਜੀਤ ਸਿੰਘ ਹੈ ਜੀ, ਤਾਂ ਮੇਰਾ ਪਿੰਡ ਰਾਮਦਵਾਲੀ ਮੁਸਲਮਾਨਾਂ, ਇੱਥੋਂ ਕੋਈ ਤਿੰਨ ਚਾਰ ਕਿਲੋਮੀਟਰ ਆ। ਇਹ ਵਾਹਿਗੁਰੂ ਜੀ, ਇਹ ਜਿਹੜੀ ਜਗ੍ਹਾ ਆ ਗੁਰਦੁਆਰਾ ਥੰਮ ਸਾਹਿਬ, ਇਹ ਬੜੀ ਪਵਿੱਤਰ ਜਗ੍ਹਾ ਆ। ਇੱਥੇ ਦੋ ਗੁਰੂ ਮਹਾਰਾਜ ਦੇ ਚਰਨ ਛੋਹ ਧਰਤੀ ਆ। ਇਹ ਗੁਰੂ ਨਾਨਕ ਪਾਤਸ਼ਾਹ ਜੀ ਇੱਥੇ ਆਏ ਆ ਤੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਜਦੋਂ ਆਪਣੇ ਸੁਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਇੱਥੋਂ ਵਿਆਹੁਣ ਗਏ ਆ ਤੇ ਇੱਥੇ ਉਹਨਾਂ ਨੇ ਪੜਾਅ ਕੀਤਾ ਸੀਗਾ, ਤੇ ਉਹਨਾਂ ਦੀ ਪਵਿੱਤਰ ਚਰਨ ਛੋਹ ਧਰਤੀ ਤੇ ਬਹੁਤ ਹੀ ਇਹਦੀ ਇਤਿਹਾਸਕ ਮੰਨਤਾ ਆ। ਇਹ ਪਹਿਲਾਂ ਅਸੀਂ ਤਾਂ ਛੋਟੇ ਛੋਟੇ ਹੁੰਦੇ ਇੱਥੇ ਆਉਣ ਡਏ ਆ ਤੇ ਸੇਵਾ ਕਰਦੇ ਆ। ਪਹਿਲਾਂ ਪੁਰਾਣੇ ਬਾਬਾ ਬਸਤਾ ਸਿੰਘ ਹਣੀ ਹੁੰਦੇ ਸੀਗੇ, ਬੜੇ ਮਹਾਂਪੁਰਖ ਇੱਥੇ ਰਹੇ ਆ। ਖਡੂਰ ਸਾਹਿਬ ਵਾਲੇ ਬਾਬੇ ਵੀ ਆਉਂਦੇ ਰਹੇ ਇੱਥੇ ਤੇ ਹੋਰ ਆਪਣੇ ਬੜੇ ਇੱਥੇ ਸੰਗਤ ਰਹੀ। ਬਾਬਾ ਰਣਜੀਤ ਸਿੰਘ ਜੀ ਹੁਣ ਸੇਵਾ ਕਰਦੇ ਆ। ਪਹਿਲਾਂ ਜਿੱਥੇ ਤੁਸੀਂ ਬੈਠੇ ਜੋ, ਇਹੋ ਹੀ ਬਿਲਡਿੰਗ ਹੁੰਦੀ ਬਸ ਲੰਗਰ ਹਾਲ ਦੀ, ਤੇ ਆ ਬਾਅਦ ਜਿਹੜੀ ਸੇਵਾ ਆ ਬਾਅਦ ਚ ਬਾਬਾ ਸੁਬੇਗ ਸਿੰਘ ਨਾਲ ਕਰਾਈ ਆ। ਇੱਥੇ ਅਸੀਂ ਆਉਂਦੇ ਰਹੇ ਨਿੱਕੇ ਹੁੰਦੇ ਤੋਂ ਤੇ ਬੜੀ ਨਾ ਸ਼ਰਧਾ ਭਾਵਨਾ ਨਾਲ ਆਉਂਦੇ ਰਹੇ ਆ। ਮਹਾਰਾਜ ਦੇ ਹੱਥਾਂ ਦਾ ਇੱਕ ਥੰਮ ਸਾਹਿਬ ਆ, ਗੁਰਦੁਆਰਾ ਸਾਹਿਬ ਦੇ ਅੰਦਰ ਸੁਸ਼ੋਭਿਤ ਆ। ਸੰਗਤਾਂ ਦੂਰੋਂ ਦੂਰੋਂ ਦਰਸ਼ਨਾਂ ਨੂੰ ਆਉਂਦੀਆਂ ਵਾ, ਸ਼ਰਧਾ ਭਾਵਨਾ ਨਾਲ ਆਉਂਦੀਆਂ ਵਾ। ਇੱਥੇ ਜਿਹੜੀ ਵੀ ਕੋਈ ਮਨੋਕਾਮਨਾ ਲੈ ਕੇ ਆਉਂਦਾ ਵਾ, ਉਹਦੀ ਮਨੋਕਾਮਨਾ ਪੂਰੀ ਹੁੰਦੀ ਆ। ਤੁਸੀਂ ਸੱਚੇ ਦਿਲ ਨਾਲ ਆਓ, ਮਹਾਰਾਜ ਦੇ ਆ ਕੇ ਸ਼ੁਕਰਾਨਾ ਕਰੋ, ਮਹਾਰਾਜ ਦੇ ਚਰਨ ਪਰਸੋ ਤੇ ਤੁਹਾਡੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ। ਹੋਰ ਇੱਕ ਵੱਡੀ ਗੱਲ ਆ ਵੀ ਪਿਛਲੇ ਸੱਤ ਅੱਠ ਸਾਲ ਤੋਂ ਇੱਥੇ ਲਗਾਤਾਰ ਅਖੰਡ ਪਾਠ ਸਾਹਿਬਾਂ ਦੀ ਲੜੀ ਆਰੰਭ ਆ। ਅੱਜ ਵੀ ਤੁਸੀਂ ਵੇਖੋ ਸੰਗਤਾਂ ਕਾਫੀ, ਅਸੀਂ ਭੋਗ ਪਿਆ ਸੀਗਾ, ਸੰਗਤਾਂ ਸ਼ਰਧਾਵਾਨ ਹੋ ਕੇ ਦੂਰੋਂ ਦੂਰੋਂ ਅਟਾਰੀ ਵੱਲੋਂ ਜਾਂ ਹੋਰ ਬੜੀ ਬੜੀ ਦੂਰੋਂ, ਇੱਥੋਂ ਮਤਲਬ ਪੈਂਤੀ ਪੈਂਤੀ ਚਾਲੀ ਚਾਲੀ ਕਿਲੋਮੀਟਰ ਦੂਰ ਹੈਗੇ ਨੇ ਮਤਲਬ ਜਗ੍ਹਾ, ਉੱਥੋਂ ਸੰਗਤਾਂ ਸੁੱਖਣਾ ਸੁੱਖਦੀਆਂ ਨੇ ਤੇ ਹਰ ਕਿਸੇ ਦੀਆਂ ਮਨੋਕਾਮਨਾ ਇੱਥੇ ਪੂਰੀਆਂ ਹੁੰਦੀਆਂ ਨੇ। ਇੱਥੋਂ ਨਾਲ ਹੀ ਦੋ ਕੁ ਕਿਲੋਮੀਟਰ ਅੱਗੇ ਗੁਰਦੁਆਰਾ ਨਾਗੀਆਣਾ ਸਾਹਿਬ ਆ, ਉਹ ਵੀ ਗੁਰੂ ਨਾਨਕ ਪਾਤਸ਼ਾਹ ਦੀ ਚਰਨ ਛੋਹ ਧਰਤੀ ਆ, ਮਤਲਬ ਮਹਾਰਾਜ ਦੇ ਉੱਥੇ ਚਰਨ ਪਏ ਆ ਤੇ ਬਹੁਤ ਜ਼ਿਆਦਾ ਪਵਿੱਤਰ ਸਥਾਨ ਆ ਦੋਵੇਂ। ਉੱਥੇ ਵੀ ਐਤਵਾਰ ਦੇ ਦਿਨ ਸੰਗਤਾਂ ਦੂਰੋਂ ਦੂਰੋਂ ਆ ਕੇ ਆਪਣੀਆਂ ਮਨੋਕਾਮਨਾ ਪੂਰੀਆਂ ਕਰਦੀਆਂ, ਸੇਵਾ ਕਰਦੀਆਂ। ਤੇ ਇਹ ਵੀ ਸੰਗਤਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਵੀ ਜਦੋਂ ਵੀ ਆਉਂਦੇ ਜੋ ਉਦੋਂ ਕੇ ਨਗਰ ਚ ਆਓ ਤੇ ਦਰਸ਼ਨ ਮੇਲੇ ਕਰੋ, ਮਹਾਰਾਜ ਦੇ ਤਨ ਮਨ ਤੇ ਧਨ ਨਾਲ ਸੇਵਾ ਕਰੋ ਤੇ ਤੁਹਾਡੀਆਂ ਮਨੋਕਾਮਨਾ ਜ਼ਰੂਰ ਪੂਰੀਆਂ ਹੋਣਗੀਆਂ ਜੀ।
ਭਾਈ ਸਾਹਿਬ ਨੇ ਜਿਹੜਾ ਨਾਲ ਦੀ ਨਾਲ ਇਤਿਹਾਸ ਦੇ ਉੱਤੇ ਵੀ ਥੋੜ੍ਹੀ ਜਿਹੀ ਜਾਣਕਾਰੀ ਦੇ ਦਿੱਤੀ। ਨਾਲ ਦੀ ਨਾਲ ਇਹਨਾਂ ਨੇ ਕਿਹਾ ਕਿ ਦੂਰੋਂ ਚੱਲ ਕੇ ਆਈਆਂ ਹੋਈਆਂ ਸੰਗਤਾਂ ਦੀਆਂ ਹਰ ਤਰ੍ਹਾਂ ਦੇ ਜਿਹੜੀਆਂ ਨੇ ਮਨੋਕਾਮਨਾ ਪੂਰੀਆਂ ਹੁੰਦੀਆਂ ਨੇ। ਜਿਹੜੀ ਗੱਲ ਅਸੀਂ ਪਹਿਲਾਂ ਵੀ ਦੱਸਣ ਦੀ ਕੋਸ਼ਿਸ਼ ਕੀਤੀ ਸੀ ਕਿ ਗੁਰੂ ਨਾਨਕ ਸਾਹਿਬ ਜਿਹੜੇ ਨੇ ਉਹ ਇੱਥੇ ਤਕਰੀਬਨ ਨੌ ਮਹੀਨੇ ਛੱਬੀ ਦਿਨ ਇਸ ਜਗ੍ਹਾ ਦੇ ਉੱਤੇ ਗੁਜ਼ਾਰ ਕੇ ਗਏ ਨੇ, ਇਸ ਜਗ੍ਹਾ ਦੇ ਉੱਤੇ ਰਹੇ ਨੇ। ਉਹਨਾਂ ਦੇ ਹੱਥਾਂ ਦੇ ਨਾਲ ਹੀ ਜਿਹੜਾ ਸੁਸ਼ੋਭਿਤ ਇੱਥੇ ਥੰਮ ਸਾਹਿਬ ਜਿਹੜਾ ਥੰਮ ਆ, ਉਹ ਵੀ ਤੁਸੀਂ ਦਰਸ਼ਨ ਦਿਦਾਰੇ ਕੀਤੇ ਨੇ। ਉਸੇ ਥੰਮ ਦੇ ਦੂਰੋਂ ਦੂਰੋਂ ਦਰਸ਼ਨ ਕਰਨ ਦੇ ਲਈ ਜਿਹੜੀਆਂ ਸੰਗਤਾਂ ਨੇ ਇੱਥੇ ਪਹੁੰਚਦੀਆਂ ਨੇ। ਤੁਸੀਂ ਦੇਖਦੇ ਪਏ ਹੋ ਮੇਰਾ DPC Punjabi, ਮੈਂ ਤੁਹਾਡਾ ਆਪਣਾ ਧਰਮਜੀਤ ਡੀਪੀ, ਕੈਮਰਾਮੈਨ ਸੰਜੀਵ ਬਾਵਾ ਦੇ ਨਾਲ।